ਪੰਨਾ ਅੱਠ ਸੌ ਨੌ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਜਿਨ੍ਹਾਂ ਨੂੰ ਸਮਝ ਆ ਗਈ ਅਸਲੀਅਤ ਦੀ, ਜਿਨ੍ਹਾਂ ਨੇ ਸਤਿਗੁਰ ਦੀ ਸਿੱਖਿਆ ਲੈ ਲਈ। ਸਤਿਗੁਰ ਸੱਚ ਦੇ ਗਿਆਨ ਦਾ ਗੁਰ, ਵਿਵੇਕ ਵਿਚਾਰ, ਉਸ ਤੋਂ ਮਿਲਿਆ ਪ੍ਰਸਾਦ, ਉਸ ਤੋਂ ਮਿਲੇ ਗਿਆਨ, ਸਤਿਗੁਰ ਪ੍ਰਸਾਦ। ਹਰੇਕ ਬਾਣੀ ਦੀ ਸ਼ੁਰੂਆਤ 'ਚ ਤਾਂ ਹੀ ਸਤਿਗੁਰ ਪ੍ਰਸਾਦ ਲਿਖਿਆ ਜਾਂਦਾ। ਉਹ ਸਤਿਗੁਰ ਤੋਂ ਮਿਲਿਆ, ਸਤਿਗੁਰ ਦੀ ਸਿੱਖਿਆ ਤੋਂ ਮਿਲਿਆ ਗਿਆਨ ਦਾ ਉਹ ਜਿਹੜਾ ਪ੍ਰਸਾਦ ਆ, ਉਹ ਫਿਰ ਉਹਨਾਂ ਨੇ ਅੱਖਰੀ ਰੂਪ ਦੇ ਵਿੱਚ ਲਿਖਿਆ। ਉਹਨੂੰ ਗੁਰਬਾਣੀ ਕਹਿੰਦੇ ਨੇ। ਗੁਰ ਦੀ ਬਾਣੀ, ਗੁਰ ਦੀ ਬੋਲੀ, ਬਾਣੀ ਬੋਲੀ ਹੁੰਦੀ ਆ। ਵੀ ਜੋ ਉਹ ਗਿਆਨ ਦਿੱਤਾ ਉਹਨਾਂ ਨੂੰ ਉਹ ਸਮਝ ਆਇਆ ਅਤੇ ਉਹਨਾਂ ਨੇ ਉਹ ਸੰਸਾਰਿਕ ਭਾਸ਼ਾ ਦੇ ਨੂੰ ਵਰਤ ਕੇ ਅੱਖਰਾਂ ਦੇ ਵਿੱਚ ਲਿਖਤਾ। ਇਹ ਗੁਰਬਾਣੀ ਪੜ੍ਹ ਕੇ ਜੇ ਕਿਸੇ ਨੇ ਉਹ ਸੱਚ ਨੂੰ, ਅਸਲੀਅਤ ਨੂੰ ਸਮਝ ਲਿਆ। ਸ਼ੁਰੂਆਤ ਤੋਂ ਹੀ, ਜਦੋਂ ਤੋਂ ਅਸੀਂ ਪੈਦਾ ਹੁੰਦੇ ਹਾਂ, ਸਾਡਾ ਪਾਲਣ ਪੋਸ਼ਣ ਜਿਸ ਤਰੀਕੇ ਨਾਲ ਹੋ ਰਿਹਾ, ਸਾਰੀ ਦੁਨੀਆ ਦੇ ਵਿੱਚ ਬੱਚਿਆਂ ਦਾ ਜਿਸ ਤਰੀਕੇ ਨਾਲ ਪਾਲਣ ਪੋਸ਼ਣ ਹੋ ਰਿਹਾ, ਅਸੀਂ ਜਨਰੇਸ਼ਨਾਂ ਦੀਆਂ ਜਨਰੇਸ਼ਨਾਂ ਖਤਮ ਕਰ ਰਹੇ ਹਾਂ, ਖਰਾਬ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਮਜਬੂਰ ਕਰ ਦਿੰਦੇ ਹਾਂ ਉਹ ਹੰਕਾਰ ਵਾਲੀ ਬੁੱਧੀ ਧਾਰਨ ਕਰਨ ਲਈ ਬੱਚਿਆਂ ਨੂੰ। ਐਵੇਂ ਇਹ ਪੀੜ੍ਹੀਆਂ ਖਰਾਬ ਹੋ ਰਹੀਆਂ ਨੇ। ਜਦੋਂ ਕਿਸੇ ਨੇ ਸਤਿਗੁਰ ਦੀ ਸਿੱਖਿਆ ਪੜ੍ਹ ਕੇ ਜਾਂ ਸਮਝ ਕੇ ਅਸਲੀਅਤ ਜਾਣ ਲਈ ਆਪਣੇ ਆਪ ਉਹ ਹਉਮੈ ਤੋਂ ਬਾਹਰ ਹੋ ਗਿਆ, ਤਾਂ ਉਹਦੀ ਜਿਹੜੀ ਬੁੱਧੀ ਸੀਗੀ ਪਹਿਲਾਂ ਉਹ ਪਿੰਗਲ ਸੀਗੀ, ਮਤਲਬ ਪਿੰਗਲਾ ਹੁੰਦਾ ਜਿਹੜਾ ਹੱਥਾਂ ਪੈਰਾਂ ਤੋਂ ਅਪਾਹਜ ਹੁੰਦਾ ਪਿੰਗਲਾ, ਉਹ ਸੱਚ ਦੇ ਗਿਆਨ ਦੇ ਖੇਤਰ 'ਚ ਨਹੀਂ ਚੱਲ ਫਿਰ ਸਕਦੀ ਸੀਗੀ, ਨਾ ਉਸ ਬਾਰੇ ਦੱਸ ਸਕਦੀ ਸੀਗੀ। ਸੰਸਾਰਿਕ ਬੁੱਧੀ ਸੱਚ ਦੇ ਖੇਤਰ ਦੇ ਵਿੱਚ ਪਿੰਗਲਾ। ਉਹੀ ਉਹ ਗੱਲ ਕਰ ਰਹੇ ਨੇ। ਜੇ ਆਪਾਂ ਇਹ ਐਵੇਂ ਪੜ੍ਹਾਂਗੇ, ਆਪਾਂ ਐਵੇਂ ਗੱਲਾਂ ਸਮਝ ਨਹੀਂ ਆਉਣੀਆਂ। ਉਹ ਕਹਿੰਦੇ ਨੇ ਕਿ ਪਿੰਗਲ ਪਰਬਤ ਪਾਰ ਪਰੇ, ਉਹ ਜਿਹੜਾ ਪਿੰਗਲਾ ਮਨ ਸੀਗਾ ਸੰਸਾਰਿਕ ਗਿਆਨ ਕਰਕੇ ਉਹ ਸੱਚ ਦੇ ਪਹਾੜ 'ਤੇ ਨਹੀਂ ਚੜ੍ਹ ਸਕਦਾ ਸੀਗਾ। ਇਹ ਇੱਕ ਬਹੁਤ ਔਖੀ ਕਠਿਨ ਗੱਲ ਆ ਇਹ ਇਹ ਅਸਲੀਅਤ ਨੂੰ ਸਮਝਣਾ ਸੰਸਾਰਿਕ ਦੀ ਸਿੱਖਿਆ ਛੱਡ ਕੇ। ਸੰਸਾਰਿਕ ਮਨ ਪਿੰਗਲਾ, ਉਹ ਇਹ ਜਿਹਾ ਕੰਮ ਨਹੀਂ ਕਰ ਸਕਦਾ, ਪਰ ਜਦੋਂ ਉਸਨੇ ਸਤਿਗੁਰ ਦੀ ਸਿੱਖਿਆ ਲੈ ਲਈ, ਫਿਰ ਉਹ ਪਰਬਤ ਲੰਘ ਸਕਦਾ ਸਤਿਗੁਰ ਦੀ ਸਿੱਖਿਆ ਨਾਲ, ਉਹ ਬੁੱਧ ਨਾਲ, ਤੇਰੀ ਮੱਤ ਨਾਲ। ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਜਿਹੜਾ ਖਲ ਮੈਂ ਖੋਤਾ, ਜਿਹੜਾ ਖੋਤਾ ਸੀਗਾ, ਖੋਤਾ ਦਿਮਾਗ ਸੀਗਾ ਜਾਂ ਖੋਤੀ ਸਮਝ ਸੀਗੀ, ਉਹ ਚਤੁਰ ਹੋ ਗਈ, ਉਸ ਕੋਲ ਸੱਚ ਦਾ ਗਿਆਨ ਆ ਗਿਆ। ਜਿਹੜਾ ਧਰਮ ਦੇ ਖੇਤਰ 'ਚ ਕੁਛ ਬੋਲ ਹੀ ਨਹੀਂ ਸਕਦਾ ਸੀਗਾ ਕਦੇ, ਉਹ ਹੁਣ ਧਰਮ ਦੀ ਗੱਲ ਕਰ ਸਕਦਾ, ਬਕੀਤਾ ਬੋਲ ਸਕਦਾ ਉਹ। ਅੰਧਲੇ ਤ੍ਰਿਭੁਵਨ ਸੂਝਿਆ, ਅੰਨ੍ਹਾ ਸੀਗਾ, ਉਹਨੂੰ ਕੁਛ ਗਿਆਨ ਨਹੀਂ ਸੀਗਾ ਅਸਲੀਅਤ ਦਾ, ਉਹ ਐਵੇਂ ਸੰਸਾਰਿਕ ਧਰਮਾਂ ਪਿੱਛੇ ਲੱਗਿਆ ਹੋਇਆ ਸੀ। ਉਹਨੂੰ ਤਿੰਨੇ ਭਵਨੇ ਸਭ ਕੁਛ ਸੁਜੀਤਾ ਸੁੱਝ ਗਿਆ। ਗੁਰ ਭੇਟੀ ਪੁਨੀਤਾ, ਜਿਹੜਾ ਉਹ ਸਮਝਦਾ ਸੀਗਾ ਵੀ ਮੈਂ ਤੀਰਥਾਂ 'ਤੇ ਜਾ ਕੇ ਨਹਾ ਕੇ ਪਵਿੱਤਰ ਹੋ ਜਾਊਂਗਾ, ਪੁਨੀਤ, ਉਹਨੂੰ ਹੁਣ ਸਮਝ ਆ ਗਈ ਕਿ ਇਹ ਨਾ ਇਹ ਸਰੀਰ ਨੂੰ ਧੋਣਾ ਪਵਿੱਤਰਤਾ ਨਹੀਂ ਹੈਗੀ, ਮਨ ਇਹਦੇ ਨਾਲ ਨਹੀਂ ਸਾਫ਼ ਹੋਣਾ, ਮਨ ਤਾਂ ਸਤਿਗੁਰ ਦੀ ਸਿੱਖਿਆ ਨਾਲ ਹੀ ਸਾਫ਼ ਹੋਣਾ, ਨਾਮ ਨਾਲ। ਅਸਲੀ ਪਵਿੱਤਰਤਾ ਧੋਣ ਨਹਾਉਣ ਨਾਲ ਨਹੀਂ ਆਉਂਦੀ। ਉਹ ਗੁਰੀ ਭੇਟੀ ਪੁਨੀਤਾ, ਉਹ ਗੁਰ ਦੇ ਗੁਰ ਦੀ ਸਿੱਖਿਆ ਨੇ ਭੇ ਸਾਨੂੰ ਦੇਣੀ ਆ ਉਹ ਪਵਿੱਤਰਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਾਧੂ ਸਮਝਣਾ ਹੋਵੇ ਤਾਂ ਜਿਹਨੇ ਆਪਣੇ ਸਾਰੇ ਵਿਕਾਰ ਖਤਮ ਕਰ ਲਏ, ਇਹ ਜੋ ਹਉਮੈ ਹੰਕਾਰ ਕਰਕੇ ਵਿਕਾਰ ਆ ਗਏ ਸਾਡੇ ਵਿੱਚ, ਜਿਹਨੇ ਉਹ ਸਾਰੇ ਵਿਕਾਰ ਖਤਮ ਕਰ ਲਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਾਂ ਹੋਰ ਕੋਈ ਵੀ ਵਿਕਾਰ, ਉਹ ਸਾਧੂ ਆ। ਕਹਿੰਦੇ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਜਿਹੜੀ ਇਹ ਸਾਧੂ ਸੰਗ ਦੀ ਮਹਿਮਾ ਉਹ ਹੁਣ ਸੁਣ ਕੀ ਆ। ਮੈਲ ਖੋਈ ਕੋਟੀ ਅਘ ਹਰੇ ਨਿਰਮਲ ਭਏ ਚੀਤਾ। ਜਿਹਨੇ ਵਿਕਾਰ ਖਤਮ ਕਰ ਲਏ, ਅਸਲੀਅਤ ਜਾਣ ਲਈ, ਸੱਚ ਦਾ ਗਿਆਨ ਹਾਸਲ ਕਰ ਲਿਆ, ਉਹਦੀ ਮੈਲ ਲਹਿ ਗਈ ਮਨ ਦੀ, ਹਉਮੈ ਦੀ। ਮੈਲ ਤੋਂ ਮਾ ਭਾਵ ਆ ਹੰਕਾਰ, ਹਉਮੈ ਦੀ ਬੁੱਧੀ ਦੀ ਸਿੱਖਿਆ ਜੋ ਅਸੀਂ ਲਈ ਹੋਈ ਆ। ਮੈਲ ਖੋਈ ਕੋਟੀ ਅਘ ਹਰੇ, ਕਰੋੜਾਂ ਪਾਪ ਲਹਿ ਗਏ। ਚਾਹੇ ਹਉਮੈ ਦੇ ਵਿੱਚ ਕੁਛ ਵੀ ਪਾਪ ਕੀਤਾ, ਕਰੋੜਾਂ ਪਾਪ ਖਤਮ ਹੋ ਗਏ, ਨਿਰਮਲ ਭਏ, ਚਿੱਤ ਨਿਰਮਲ ਪਵਿੱਤਰ ਹੋ ਗਿਆ। ਜਦ ਸਮਝ ਲੈਣਾ ਕਿ ਮੈਂ ਤਾਂ ਹੈ ਹੀ ਨਹੀਂ ਸੀ ਕੁਛ, ਤੂੰ ਹੀ ਆ ਸਾਰਾ ਕੁਛ, ਉਹ ਲੇਖਾ ਖਤਮ, ਲੇਖਾ ਪਾਟਿਆ, ਨਾਨਕ ਤਿਨ ਕਾ ਲੇਖਾ ਪਾਟਿਆ, ਉਹ ਸਾਰੇ ਪਾਪ ਖਤਮ। ਰਹਾਉ। ਐਸੀ ਭਗਤੀ ਗੋਬਿੰਦ ਕੀ ਕੀਟੀ ਹਸਤੀ ਜੀਤਾ। ਇਹ ਐਸੀ ਭਗਤੀ ਆ ਕਹਿੰਦੇ ਗੋਬਿੰਦ ਦੀ, ਕੀੜੀ ਨੇ ਹਾਥੀ ਜਿੱਤ ਲਿਆ। ਕੀਟੀ ਹਸਤੀ ਜੀਤਾ, ਕੀ ਕੀੜੀ ਦੁਆਰਾ ਹਾਥੀ ਜਿੱਤਿਆ ਗਿਆ। ਇੱਕ ਛੋਟੀ ਜਿਹੀ ਬੁੱਧੀ ਨੇ ਹੰਕਾਰੀ ਮਨ ਹਾਥੀ ਨੂੰ ਹਰਾਤਾ। ਜੋ ਜੋ ਕੀਨੋ ਆਪਨੋ ਤਿਸ ਅਭੈ ਦਾਨ ਦਿੱਤਾ। ਜਿਹਨੂੰ ਜਿਹਨੂੰ ਤੈਂ ਆਪਣਾ ਕਰ ਲਿਆ, ਉਹਦੀ ਹਉਮੈ ਖਤਮ ਕਰਤੀ, ਉਹਨੂੰ ਅਭੈ ਦਾਨ ਦੇਤਾ। ਅਭੈ ਮਤਲਬ ਉਹਦਾ ਡਰ ਖਤਮ ਹੋ ਗਿਆ, ਹੁਣ ਉਹਨੂੰ ਕੋਈ ਡਰ ਨਹੀਂ ਹੈਗਾ। ਜੇ ਚਾਹੇ ਉਹ ਮੂਰਤੀ ਬਾਰੇ ਬੋਲਦਾ, ਮੰਦਰ ਬਾਰੇ ਬੋਲਦਾ, ਗੁਰਦੁਆਰੇ ਬਾਰੇ ਬੋਲਦਾ, ਉਹਨੂੰ ਕੋਈ ਡਰ ਨਹੀਂ। ਉਹਨੂੰ ਕੁਛ ਨਹੀਂ ਗਾ ਵੀ ਕਿ ਮੈਂ ਜੇ ਬੋਲਤਾ ਤਾਂ ਮੈਨੂੰ ਕੋਈ ਪਾਪ ਲੱਗੂਗਾ। ਉਹਨੂੰ ਪਤਾ ਕਿ ਜੇ ਇਹ ਜੋ ਹੋ ਰਿਹਾ ਗਲਤ ਆ, ਜੇ ਇਹਨੂੰ ਗਲਤ ਨੂੰ ਗਲਤ ਕਹਿਣਾ ਤਾਂ ਉਹ ਗਲਤ ਨਹੀਂ ਗਾ। ਸਿੰਘ ਬਿਲਾਈ ਹੋਏ ਗਇਓ ਤ੍ਰਿਣ ਮੇਰ ਦਿਖੀਤਾ।
ਅਭੈ ਦਾਨ ਕਰਕੇ ਜਿਹੜਾ ਬਿੱਲੀ ਡਰਪੋਕ ਜਿਹਾ ਮਨ ਸੀ, ਉਹ ਹੁਣ ਸ਼ੇਰ ਹੋ ਗਿਆ, ਦਲੇਰ ਹੋ ਗਿਆ। ਇਹਨੂੰ ਐ ਨਹੀਂ ਕਹਿਣਾ ਕਿ ਜਿਹੜਾ ਸਿੰਘ ਸੀਗਾ ਉਹ ਬਿੱਲੀ ਬਣ ਗਿਆ। ਸੱਚ ਦੇ ਗਿਆਨ ਨੂੰ ਸ਼ੇਰ ਦਾ ਪ੍ਰਤੀਕ ਮੰਨਿਆ ਜਾਂਦਾ, ਤਾਂ ਹੀ ਦੁਰਗਾ ਨੂੰ ਸ਼ੇਰ 'ਤੇ ਬਿਠਾਇਆ ਜਾਂਦਾ। ਦੁਰਗਾ ਵਿਵੇਕ ਵਾਲੀ ਬੁੱਧੀ ਆ, ਉਹ ਕਾਹਦੀ ਸਵਾਰੀ ਕਰਦੀ ਆ? ਸੱਚ ਦੇ ਗਿਆਨ ਦੀ, ਸ਼ੇਰ ਦੀ। ਇੱਥੇ ਸਿੰਘ ਦੇ ਘੱਗੇ ਨੂੰ ਔਂਕੜ ਆ, ਇਹ ਇੱਕ ਵਚਨ ਮਤਲਬ ਇੱਕ ਸਪੈਸ਼ਲ ਸਿੰਘ ਆ। ਉਹ ਸੱਚ ਦਾ ਗਿਆਨ ਹਾਸਲ ਹੋਣ 'ਤੇ ਉਹ ਸ਼ੇਰ ਹੋ ਗਿਆ ਜੋ ਬਿੱਲੀ ਮਨ ਸੀਗਾ ਪਹਿਲਾਂ, ਅਭੈ ਦਾਨ ਨਾਲ ਉਹ ਸਿੰਘ ਹੋ ਗਿਆ। ਸਿੰਘ ਕਿਸੇ ਤੋਂ ਡਰਦਾ ਨਹੀਂ ਗਾ, ਸ਼ੇਰ। ਸਿੰਘ ਬਲਾਈ ਹੋਏ ਗਿਓ ਤ੍ਰਿਣ ਮੇਰ ਦਿਖੀਤਾ। ਉਹ ਜਿਹੜਾ ਤ੍ਰਿਣ ਛੋਟਾ ਜਿਹਾ ਕੱਖ ਸੀਗਾ, ਉਹ ਪਹਾੜ ਪਰਬਤ ਜਿੱਡਾ ਦਿਖ ਰਿਹਾ ਹੁਣ। ਸ਼ਰਮ ਕਰਤੇ ਦਮ ਆਢ ਕੋ ਤੇ ਗਨੀ ਧਨੀਤਾ। ਜਿਹੜਾ ਕੌਡੀ ਕੌਡੀ, ਅੱਧੀ ਅੱਧੀ ਕੌਡੀ, ਅੱਧਾ ਅੱਧਾ ਪੈਸਾ ਜੋੜਦਾ ਫਿਰਦਾ ਸੀਗਾ, ਉਹ ਬਹੁਤ ਅਮੀਰ ਹੋ ਗਿਆ। ਅਮੀਰ ਕਿਸ ਸੈਂਸ ਦੇ ਵਿੱਚ? ਉਹਨੂੰ ਇਸ ਦੁਨੀਆ ਦਾ ਸਭ ਤੋਂ ਸ੍ਰੇਸ਼ਟ ਗਿਆਨ ਮਿਲ ਗਿਆ। ਕਵਨ ਵਡਾਈ ਕਹਿ ਸਕੂੰ ਬੇਅੰਤ ਗੁਨੀਤਾ। ਹੁਣ ਮੈਂ ਕਿਵੇਂ ਵਡਿਆਈ ਕਹਾਂ, ਉਹ ਬੇਅੰਤ ਆ, ਅੰਤਾਂ ਤੋਂ ਪਰੇ ਆ, ਗੁਨੀਤਾ ਗੁਣ ਗੁਣਾਂ ਨਾਲ ਭਰਿਆ ਹੋਇਆ। ਕਰ ਕਿਰਪਾ ਮੋਹਿ ਨਾਮ ਦੇਹ ਨਾਨਕ ਦਰਸ ਰੀਤਾ। ਕਿਰਪਾ ਕਰਕੇ ਹੁਣ ਮੈਨੂੰ ਨਾਮ ਦੇ ਨਾਨਕ, ਤੇਰੇ ਦਰਸ ਤਾਂ ਵਾਂਝਾ, ਦਰਸ ਤੋਂ ਖਾਲੀ ਆ, ਤੇਰੇ ਦਰਸ਼ਨ ਤੋਂ ਖਾਲੀ ਆ, ਹੁਣ ਮੈਨੂੰ ਦਰਸ਼ਨ ਦੇ, ਮੈਨੂੰ ਨਾਮ ਦੇ। ਇਹ ਅਰਦਾਸ ਆ। ਇੱਕ ਊਟ ਪਟਾਕ ਗੱਲਾਂ ਲੱਗਦੀਆਂ ਨੇ ਜਦੋਂ ਆਮ ਅਸੀਂ ਪੜ੍ਹਦੇ ਹਾਂ ਇਹ, ਪਰ ਅਸਲੀਅਤ ਵਿੱਚ ਇਹ ਜਦੋਂ ਸੱਚ ਦਾ ਗਿਆਨ ਹਾਸਲ ਹੋ ਗਿਆ, ਉਦੋਂ ਇਹ ਗੱਲਾਂ ਸੱਚ ਹੁੰਦੀਆਂ ਨੇ। ਇਹ ਸਭ ਸਮਝ ਆ ਜਾਣਗੀਆਂ ਜਦੋਂ ਅਸੀਂ ਗੁਰਬਾਣੀ ਨੂੰ ਖੋਜਣਾ ਵਿਚਾਰਨਾ ਸ਼ੁਰੂ ਕਰਤਾ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ ਵਿਚਾਰੋ। ਸਾਨੂੰ ਪਤਾ ਹੀ ਨਹੀਂ ਸਾਡੇ ਕੋਲ ਕਿੱਡਾ ਵੱਡਾ ਖਜ਼ਾਨਾ ਇਹਨਾਂ ਅੱਖਰਾਂ ਦੇ ਵਿੱਚ, ਜੋ ਸਾਰੀ ਦੁਨੀਆ ਨੂੰ ਸੇਧ ਦੇ ਸਕਦਾ। ਸਿੱਖਾਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਕੋਲ ਕੀ ਚੀਜ਼ ਆ, ਇਹਨਾਂ ਇਹ ਤਾਂ ਮੱਥਾ ਟੇਕ ਕੇ ਨਿਕਲ ਜਾਂਦੇ ਨੇ। ਜੇ ਇਹ ਖੋਜਣ ਵਿਚਾਰਨ ਤਾਂ ਇਹ ਸਾਰੀ ਦੁਨੀਆ ਨੂੰ ਦੱਸ ਸਕਦੇ ਨੇ ਕਿ ਅਸੀਂ ਇੱਥੇ ਕੀ ਕਰਨ ਆਏ ਹਾਂ, ਕੀ ਸਾਡਾ ਮਕਸਦ ਆ। ਪਲੀਜ਼ ਇਹ ਖੋਜੋ ਵਿਚਾਰੋ।